ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪ ਨੂੰ ਕਟ ਵਰਕ ਦਾ ਡਿਜ਼ਾਈਨ ਫਿਰ ਦੁਬਾਰਾ ਦੱਸਣ ਲੱਗੇ ਹਾਂ। ਪਹਿਲਾਂ ਸੂਟ ਤੇ ਦੱਸਿਆ ਸੀਗਾ, ਹੁਣ ਸਕਰੀਨ ਤੇ ਦੱਸਦੇ ਹਾਂ ਵੀ ਕਿਵੇਂ ਸੈਟਿੰਗ ਕਰਨੀ ਹੈ। ਜਿੱਦਾਂ ਆਪ ਦੇਖ ਸਕਦੇ ਹਾਂ ਵੀ ਆਹ ਕੋਰਨਰ ਦੇ ਨਾਲ ਆਹ ਜਿਹੜਾ ਕੋਰਨਰ ਹੈ, ਇਹ ਨੀਵਾਂ ਰਹਿ ਗਿਆ ਥੋੜ੍ਹਾ ਜਿਹਾ ਤੇ ਇਹ ਵਾਲਾ ਥੋੜ੍ਹਾ ਜਿਹਾ ਉੱਪਰ ਚਲਿਆ ਗਿਆ, ਤੇ ਆਪਾਂ ਇਹਨਾਂ ਦੋਨਾਂ ਨੂੰ ਅਟੈਚ ਕਰਨਾ। ਪਹਿਲਾਂ ਤਾਂ ਇਹਨੂੰ ਸਾਈਡ ਚੇਂਜ ਕਰਕੇ ਦੇਖਦੇ ਹਾਂ, ਪਰ ਨਹੀਂ, ਫਿਰ ਵੀ ਥੋੜ੍ਹਾ ਜਿਹਾ ਫਰਕ ਪੈ ਰਿਹਾ। ਆ ਦੇਖੋ, ਤੇ ਆਪਾਂ ਨੇ ਕੀ ਕਰਨਾ, ਇਹਨੂੰ ਜਿਹੜਾ ਨੀਚੇ ਵਾਲਾ ਹੈ, ਇਸ ਦਾ ਸਾਈਜ਼ ਥੋੜ੍ਹਾ ਜਿਹਾ ਆਪਾਂ ਘੱਟ ਕਰ ਸਕਦੇ ਹਾਂ। ਆ ਦੇਖੋ, ਇਹਦਾ ਥੋੜ੍ਹਾ ਜਿਹਾ ਸਾਈਜ਼ ਥੋੜ੍ਹਾ ਘੱਟ ਕਰਕੇ ਦੇਖ ਲਓ। ਆ ਦੇਖੋ, ਥੋੜ੍ਹਾ ਜਿਹਾ ਹੋਰ। ਆ ਦੇਖੋ, ਆਪਾਂ ਨੇ ਕਮੀਜ਼ ਦਾ ਕੁਛ ਕੁ ਵਰਕ ਕਰਿਆ ਸੀਗਾ, ਜਿਵੇਂ ਕੋਰਨਰ ਵਾਲੀ ਸਾਈਡ ਹੈ, ਇਹ ਚਾਕ ਵਾਲੀ ਸਾਈਡ ਹੈ ਤੇ ਆਹ ਕਮੀਜ਼ ਦਾ ਘੇਰੇ ਵਾਲੀ ਸਾਈਡ ਹੈ। ਤੇ ਆਪਾਂ ਹੁਣ ਇਹਦਾ ਜਿਹੜਾ ਲਾਈਟ ਕਲਰ ਹੈ ਉਹ ਸ਼ੁਰੂ ਕਰੂੰਗੇ, ਕਿਉਂਕਿ ਜਿਹੜੀ ਬੂਟੀ ਹੈ ਇਹਦੇ ਨਾਲ ਦੀ ਪਾਉਂਗੇ, ਜਿਹੜੀ ਕਟ ਵਰਕ ਹੈ ਆਹ ਸਕਿਨ ਕਲਰ ਦੀ ਪਾਉਂਗੇ। ਆ ਦੇਖੋ, ਆ ਇਹਦਾ ਟਾਈਮ ਦਿਆ ਹੋਇਆ, ਇਸ ਦੀ ਲੰਬਾਈ ਚੌੜਾਈ ਦੱਸੀ ਗਈ ਹੈ। ਵੈਸੇ ਇਹਦੇ 'ਚ 7 ਕਲਰ ਹੈ, ਪਰ ਆਪਾਂ ਆਪਣੀ ਮਰਜ਼ੀ ਦੇ ਨਾਲ ਜਿੰਨਾ ਵੀ ਇੱਕ ਜਾਂ ਦੋ ਜਿੰਨੇ ਵੀ ਕਲਰ ਯੂਜ਼ ਕਰਨਾ ਚਾਹੁੰਦੇ ਹਾਂ ਕਰ ਸਕਦੇ ਹਾਂ। ਬਾਰ-ਬਾਰ ਜਿਵੇਂ ਥਰੈਡ ਟੁੱਟਦਾ, ਉਸ ਦੇ ਬਾਰੇ ਵੀ ਆਪ ਨੂੰ ਜ਼ਰੂਰ ਦੱਸਾਂਗੇ। ਜੇ ਆਪ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਆਪ ਨੂੰ ਵਧੀਆ ਤੋਂ ਵਧੀਆ ਜਾਣਕਾਰੀ ਦੇ ਸਕੀਏ ਊਸ਼ਾ 550 ਬਾਰੇ।
ਜਿਹੜੀ ਪਹਿਲਾਂ ਸੂਟ ਦੀ ਵੀਡੀਓ ਪਾਈ ਸੀਗੀ, ਉਹਦੀ ਜਿਹੜੀ ਕੱਟ ਵਰਕ ਸੀਗੀ, ਉਹ ਬਹੁਤ ਛੋਟੀ ਸੀ। ਇਹ ਸੂਟ ਵਾਲਾ ਜਿਹੜਾ ਵਰਕ ਹੈ, ਉਹਦੇ ਵਿੱਚ ਜਿਹੜੀ ਕੱਟ ਵਰਕ ਹੈ, ਇਹ ਥੋੜ੍ਹੀ ਵੱਡੀ ਸਾਈਜ਼ ਦੀ ਹੈ। ਹਾਂਜੀ, ਇਹ ਦੇਖੋ, ਆਪਣਾ ਜਿਹੜਾ ਕੱਟ ਵਰਕ ਦਾ ਸੈਕਿੰਡ ਪੈਨਲ ਹੈ ਇਹਦਾ, ਇਹ ਸ਼ੁਰੂ ਹੋ ਚੁੱਕਿਆ। ਆ ਦੇਖੋ, ਇਹਨੇ ਪੂਰਾ ਆਪਣਾ ਜਿਹੜਾ ਆਪਾਂ ਨੇ ਜੋੜ ਇੱਥੇ ਅਟੈਚ ਕਰਿਆ ਸੀਗਾ ਆਹ ਚੀਜ਼ ਤੇ, ਇਹ ਜਿਹੜੇ ਦੋ ਆਪਾਂ ਸਕਿੱਪ ਕਰ ਦੂੰਗੇ। ਆ ਤਿੰਨ ਪਾਏ ਆਪਾਂ ਨੇ, ਇੱਕ, ਦੋ, ਤਿੰਨ। ਆ ਤੀਸਰੇ ਵਾਲਾ ਜੋੜ ਹੈ ਜਿਹੜਾ, ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ ਹੈਗੇ, ਪੰਜ ਹੈ, ਪਰ ਆਪਾਂ ਨੇ ਕਿੰਨੇ ਪਾਏ ਹੈ? ਆਪਾਂ ਨੇ ਇਹਦੇ ਇੱਕ, ਦੋ, ਤਿੰਨ, ਆ ਦੋ ਸਕਿੱਪ ਕਰਤੇ। ਆ ਦੇਖੋ, ਇਹਦਾ ਜੋੜ ਹੈ ਜਿਹੜਾ ਇੱਥੇ ਬਿਲਕੁਲ ਸਹੀ ਮਸ਼ੀਨ ਨੇ ਚੱਕਣਾ। ਆ ਦੇਖਿਓ ਹੁਣ ਆਪ। ਆ ਦੇਖੋ, ਬਹੁਤ ਹੀ ਵਧੀਆ ਉਹਦੇ ਨਾਲ ਅਟੈਚ ਹੋਇਆ। ਹੁਣ ਜਿਹੜੇ ਆ ਤਿੰਨ ਹੈ, ਇੱਥੇ ਆਪਣਾ ਵਰਕ ਪੂਰਾ ਹੋ ਗਿਆ, ਕਿਉਂਕਿ ਮਸ਼ੀਨ ਨੇ ਤੇ ਅੱਗੇ ਵੀ ਜਾਣਾ ਹੈ। ਆ ਜਿਹੜੇ ਦੋ ਹੈ, ਪਰ ਆਪਾਂ ਨੇ ਸਕਿੱਪ ਕਰ ਦੇਣੇ ਆ। ਆਪਾਂ ਨੇ ਆਪਣੀ ਮਸ਼ੀਨ ਨੂੰ ਇੱਥੇ ਹੀ ਸਟਾਪ ਕਰਕੇ ਤੇ ਆਪਣਾ ਫਰੇਮ ਚੇਂਜ ਕਰ ਦੇਣਾ। ਆ ਦੇਖੋ। ਹਾਂਜੀ, ਇਹ ਸੈਕਿੰਡ ਫਰੇਮ ਹੈ, ਜਿਹੜਾ ਕਿ ਆਪਣਾ ਜਿਹੜਾ ਜੋੜ ਹੈ ਬਿਲਕੁਲ ਅਟੈਚ ਹੋ ਚੁੱਕਿਆ ਹੈ। ਤੇ ਇਹਦੀਆਂ ਇੱਕ, ਦੋ, ਤਿੰਨ, ਆ ਤਿੰਨ ਬੁੱਟੀਆਂ ਆਈਆਂ ਉਰੇ ਤੱਕ, ਜਦ ਕਿ ਇਹਦੀਆਂ ਜੋ ਸਕਰੀਨ ਤੇ ਪੰਜ ਸ਼ੋਅ ਹੋ ਰਹੀਆਂ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਆਪਾਂ ਨੇ ਜਿਹੜੀਆਂ ਦੋ ਸਕਿੱਪ ਕਰਤੀਆਂ ਸੀਗੀਆਂ ਤੇ ਆਪਾਂ ਨੇ ਤਿੰਨ ਰੱਖੀਆਂ, ਕਿਉਂਕਿ ਫਿਰ ਜ਼ਿਆਦਾ ਲੰਬਾ ਹੋ ਜਾਣਾ ਸੀਗਾ। ਆਪਣਾ ਜਿਹੜਾ ਚਾਕ ਹੈ ਉਹ 21 ਇੰਚ ਦੇ ਨੇ ਤੇ ਆਪਾਂ ਨੂੰ ਸਿਰਫ ਤਿੰਨ ਚਾਹੀਦੀਆਂ ਸੀਗੀਆਂ ਜਿਹਦਾ ਜੋੜ ਬਿਲਕੁਲ ਸਹੀ ਅਟੈਚ ਹੋਇਆ। ਆਹ ਦੇਖੋ। ਜੇ ਆਪ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਏ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.